ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ YouTube ਦੇ LIVE ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਬਲਵੰਤ ਗਾਰਗੀ, ਨਾਟਕਕਾਰ ਤੇ ਇਕਾਂਗੀਕਾਰ ਬਲਵੰਤ ਗਾਰਗੀ ਦੇ ਅਗਲੇ ਪ੍ਰਸ਼ਨ ਉੱਤਰ। ਸੋ ਪਰਮ ਜੀ, ਸ਼ਹਿਬਾਜ਼, ਮਨੀਸ਼ਾ ਜੀ, ਵਾਹਿਗੁਰੂ ਜੀ, ਨਛੱਤਰ ਜੀ, ਪ੍ਰੀਤ ਜੀ, ਸ਼ਹਿਬਾਜ਼ ਜੀ, ਕੀਤ ਜੀ, ਪ੍ਰੀਤ ਭੱਟੀ ਜੀ, ਗਗਨੀਤ, ਪਰਮਜੀਤ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ। ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਜੀ ਤੇ ਕਲਾਸ ਨੂੰ ਵੀ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਜਾਣੇ ਟਾਈਮ ਸਿਰ ਜੁਆਇਨ ਕਰ ਸਕਣ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ ਜੀ ਤਾਂ ਜੋ ਆਪਾਂ ਅੱਜ ਦੀ ਕਲਾਸ ਹੈ ਜਿਹੜੀ ਉਹ ਸ਼ੁਰੂ ਕਰ ਸਕੀਏ। ਹਾਂਜੀ, ਓਕੇ ਜੀ, ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ ਤੇ ਚੱਲਦੇ ਹਾਂ ਅੱਜ ਦੇ ਪਹਿਲੇ ਪ੍ਰਸ਼ਨ ਵੱਲ, ਜੋ ਕਿ ਹੈ ਜੀ ਪ੍ਰਸ਼ਨ ਨੰਬਰ 31। ਹਾਂਜੀ, ਪ੍ਰਸ਼ਨ ਹੈ ਜੀ ਅੱਜ ਦਾ, ਪੰਜਾਬੀ ਨਾਟਕ ਵਿੱਚ ਮਨੋਵਿਗਿਆਨਕ ਵਿਸ਼ਿਆਂ ਨੂੰ ਲਿਆਉਣ ਦਾ ਸਿਹਰਾ ਕਿਸ ਨਾਟਕਕਾਰ ਨੂੰ ਜਾਂਦਾ ਹੈ? Option A Ishwar Chandra Nanda, B Sant Singh Sekhon, C Balwant Gargi ਤੇ ਡੀ ਹਰਚਰਨ ਸਿੰਘ। ਹਾਂਜੀ, ਪ੍ਰਸ਼ਨ ਨੰਬਰ 31 ਦੇ ਲਈ ਉੱਤਰ ਦੇ ਦਿਓ ਜੀ। ਇਸ ਕਲਾਸ ਦਾ ਸੌਖਾ ਜਿਹਾ ਪ੍ਰਸ਼ਨ। ਹਾਂਜੀ, ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ। ਬਲਵੰਤ ਗਾਰਗੀ ਦੇ ਸਿਰ ਬੱਝਦਾ ਹੈ ਜੀ ਮਨੋਵਿਗਿਆਨ ਨੂੰ ਨਾਟਕ ਦੇ ਵਿੱਚ ਲਿਆਉਣ ਦੇ ਲਈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 32।
ਗਾਰਗੀ ਨੇ ਪੱਛਮੀ ਨਾਟਕ ਦੀਆਂ ਕਿਹੜੀਆਂ ਸ਼ੈਲੀਆਂ ਪੰਜਾਬੀ ਨਾਟਕ ਵਿੱਚ ਪ੍ਰਵੇਸ਼ ਕਰਵਾਈਆਂ? ਆਪਸ਼ਨ ਏ ਚਿੰਨ੍ਹਾਤਮਕ ਅਤੇ ਹੰਗਾਮੀ ਥੀਏਟਰ, ਬੀ ਯਥਾਰਥਵਾਦੀ ਤੇ ਆਦਰਸ਼ਵਾਦੀ, ਸੀ ਮਹਾਕਾਵਿ ਥੀਏਟਰ ਅਤੇ ਲੋਕ ਨਾਟਕ, ਡੀ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ 32 ਦੇ ਲਈ ਉੱਤਰ ਦੇ ਦਿਓ ਜੀ। ਹਾਂਜੀ, ਬਿਲਕੁਲ ਜੀ, ਜਿਨ੍ਹਾਂ ਨੇ ਉੱਤਰ ਕੀਤਾ ਹੈ ਏ ਚਿੰਨ੍ਹਾਤਮਕ ਤੇ ਹੰਗਾਮੀ ਥੀਏਟਰ, ਜਿਹੜੀਆਂ ਹੈ ਕਿ ਬਾਹਰਲੀ ਰੂਸੀ ਜਿਹੜੀਆਂ ਸੀਗੀਆਂ ਨਾਟ ਸ਼ੈਲੀਆਂ, ਉਹਨਾਂ ਨੂੰ ਬਲਵੰਤ ਗਾਰਗੀ ਨੇ ਪੰਜਾਬੀ ਥੀਏਟਰ ਦੇ ਵਿੱਚ ਕਹਿ ਲਓ ਪ੍ਰਵੇਸ਼ ਕਰਵਾਇਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 33। ਹਾਂਜੀ, ਐਕਟਰੈਸ ਇਕਾਂਗੀ ਸੰਗ੍ਰਹਿ ਵਿੱਚ ਕੁੱਲ ਕਿੰਨੀਆਂ ਇਕਾਂਗੀਆਂ ਹਨ? ਆਪਸ਼ਨ ਏ 6, ਬੀ 7, ਸੀ 9 ਤੇ ਡੀ 10। ਹਾਂਜੀ, ਪ੍ਰਸ਼ਨ ਨੰਬਰ 33 ਦੇ ਲਈ ਉੱਤਰ ਦੇ ਦਿਓ ਜੀ। ਕਿੰਨੀਆਂ ਇਕਾਂਗੀਆਂ ਹਨ ਜੀ ਇਕਾਂਗੀ ਸੰਗ੍ਰਹਿ ਐਕਟਰੈਸ ਦੇ ਵਿੱਚ ਜੀ? ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, 9 ਇਕਾਂਗੀਆਂ ਹਨ ਐਕਟਰੈਸ ਇਕਾਂਗੀ ਸੰਗ੍ਰਹਿ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 34। ਬਲਵੰਤ ਗਾਰਗੀ ਦੇ ਨਾਟਕ ਧੂਣੀ ਦੀ ਅੱਗ ਵਿੱਚ ਕਿਸ ਪੱਛਮੀ ਵਿਧੀ ਦਾ ਪ੍ਰਯੋਗ ਕੀਤਾ ਗਿਆ ਹੈ? ਆਪਸ਼ਨ ਏ ਯਥਾਰਥਵਾਦ, ਬੀ ਬ੍ਰੈਖਤ ਦਾ ਐਪਿਕ ਥੀਏਟਰ, ਸੀ ਐਂਤੋਲਿਨ ਆਰਤੋ ਦਾ ਥੀਏਟਰ ਆਫ ਕਰੂਐਲਿਟੀ ਤੇ ਡੀ ਅਬਸਰਡ ਥੀਏਟਰ। ਹਾਂਜੀ, ਪ੍ਰਸ਼ਨ ਨੰਬਰ 34 ਦੇ ਲਈ ਉੱਤਰ ਦੇ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਉਹ ਸਹੀ ਹਨ। ਐਲਨਤੋਲਿਨ ਆਰਤੋ ਦਾ ਥੀਏਟਰ ਆਫ ਕਰੂਐਲਿਟੀ ਦਾ ਪ੍ਰਯੋਗ ਕੀਤਾ ਹੈ ਧੂਣੀ ਦੀ ਅੱਗ ਨਾਟਕ ਦੇ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 35। ਕਿਹੜਾ ਨਾਟਕ ਗਾਰਗੀ ਦੇ ਕਾਮੁਕ ਭੁੱਖ, ਵੇਗ ਅਤੇ ਜ਼ੁਲਮ ਦੇ ਵਿਸ਼ਿਆਂ ਨੂੰ ਪੇਸ਼ ਕਰਦਾ ਹੈ? ਆਪਸ਼ਨ ਏ ਕਣਕ ਦੀ ਬੱਲੀ, ਬੀ ਸੌਂਕਣ, ਸੀ ਬਿਸਵੇਦਾਰ ਤੇ ਡੀ ਕੇਸਰੋ। ਹਾਂਜੀ, ਪ੍ਰਸ਼ਨ ਨੰਬਰ 14 ਦੇ ਲਈ ਉੱਤਰ ਕਰ ਦਿਓ ਜੀ, ਸੌਰੀ 35 ਦੇ ਲਈ ਜੀ। ਸੋ 35 ਦੇ ਲਈ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ ਸੌਂਕਣ ਨਾਟਕ, ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 36।
ਬਲਵੰਤ ਗਾਰਗੀ ਦਾ ਸਵੈ ਜੀਵਨੀ ਮੂਲਕ ਨਾਵਲ ਦਾ ਨੇਕਡ ਟ੍ਰਾਇੰਗਲ ਦਾ ਪੰਜਾਬੀ ਰੂਪ ਕੀ ਹੈ? ਆਪਸ਼ਨ ਏ ਜੂਠੀ ਰੋਟੀ, ਬੀ ਕੱਕਾ ਰੇਤਾ, ਸੀ ਕਾਸ਼ਨੀ ਵਿਹੜਾ ਤੇ ਡੀ ਨੰਗੀ ਧੁੱਪ। ਹਾਂਜੀ, ਪ੍ਰਸ਼ਨ ਨੰਬਰ 36 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਉੱਤਰ ਡੀ ਕਰਨ ਵਾਲੇ ਬਿਲਕੁਲ ਸਹੀ ਹਨ, ਨੰਗੀ ਧੁੱਪ ਹੈ ਜੀ ਇਸ ਦਾ ਅਨੁਵਾਦ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 37। ਕੁਆਰੀ ਟੀਸੀ ਇਕਾਂਗੀ ਸੰਗ੍ਰਹਿ ਵਿੱਚ ਕੁੱਲ ਕਿੰਨੀਆਂ ਇਕਾਂਗੀਆਂ ਹਨ? ਆਪਸ਼ਨ ਏ 5, ਬੀ 6, ਸੀ 8 ਤੇ ਡੀ 9। ਹਾਂਜੀ, ਪ੍ਰਸ਼ਨ ਨੰਬਰ 37 ਦੇ ਲਈ ਉੱਤਰ ਕਰ ਦਿਓ ਜੀ। ਜੀ ਮਨਦੀਪ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ ਬਿਲਕੁਲ ਸਹੀ ਹੈ, 6 ਇਕਾਂਗੀਆਂ ਹਨ ਕੁਆਰੀ ਟੀਸੀ ਇਕਾਂਗੀ ਸੰਗ੍ਰਹਿ ਦੇ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 38। ਪਤਾਲ ਦੀ ਧਰਤੀ ਬਲਵੰਤ ਗਾਰਗੀ ਦੀ ਕਿਹੋ ਜਿਹੀ ਰਚਨਾ ਹੈ? ਆਪਸ਼ਨ ਏ ਸਫਰਨਾਮਾ, ਬੀ ਨਾਵਲ, ਸੀ ਨਾਟਕ ਤੇ ਡੀ ਰੇਖਾ ਚਿੱਤਰ। ਹਾਂਜੀ, ਪ੍ਰਸ਼ਨ ਨੰਬਰ 38 ਦੇ ਲਈ ਉੱਤਰ ਦੇ ਦਿਓ ਜੀ। ਕਿਸ ਤਰ੍ਹਾਂ ਦੀ ਰਚਨਾ ਹੈ ਜੀ ਇਹ? ਜੀ, ਸੋ ਪ੍ਰਸ਼ਨ ਨੰਬਰ 38 ਦੇ ਲਈ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਸੌਰੀ ਉੱਤਰ ਏ ਕੀਤਾ ਹੈ ਜੀ, ਉਹ ਬਿਲਕੁਲ ਸਹੀ ਹੈ, ਸਫਰਨਾਮਾ ਹੈ ਜੀ ਇਹ ਪਤਾਲ ਦੀ ਧਰਤੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 39। ਗਾਰਗੀ ਦੀ ਕਿਹੜੀ ਖੋਜ ਪੁਸਤਕ ਲਈ ਉਸ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਆਪਸ਼ਨ ਏ ਲੋਕ ਨਾਟਕ, ਬੀ ਰੰਗਮੰਚ, ਸੀ ਪੰਜਾਬ ਦੇ ਕਲਾਕਾਰ, ਡੀ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ 39 ਦੇ ਲਈ ਉੱਤਰ ਦੇ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਬੀ ਆ ਰਿਹਾ ਹੈ ਜੀ ਬਿਲਕੁਲ ਸਹੀ ਹੈ, ਰੰਗਮੰਚ ਪੁਸਤਕ ਦੇ ਲਈ ਉਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਜੋ ਕਿ ਖੋਜ ਪੁਸਤਕ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 40। ਸੁਰਮੇ ਵਾਲੀ ਅੱਖ ਬਲਵੰਤ ਗਾਰਗੀ ਦੀ ਕਿਹੜੀ ਵਾਰਤਕ ਵੰਨਗੀ ਹੈ? ਆਪਸ਼ਨ ਏ ਸਫਰਨਾਮਾ, ਬੀ ਰੇਖਾ ਚਿੱਤਰ, ਸੀ ਨਾਵਲ ਤੇ ਡੀ ਕਹਾਣੀ ਸੰਗ੍ਰਹਿ। ਹਾਂਜੀ, ਪ੍ਰਸ਼ਨ ਨੰਬਰ 40 ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹੜੀ ਵੰਨਗੀ ਹੈ ਜੀ ਇਹ? ਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ ਰੇਖਾ ਚਿੱਤਰ ਬਿਲਕੁਲ ਸਹੀ ਹੈ, 1985 ਦੇ ਵਿੱਚ ਆਈ ਇਹ ਸੁਰਮੇ ਵਾਲੀ ਅੱਖ। ਹਾਂਜੀ, ਬਿਲਕੁਲ ਸੰਤੋਖ ਸਿੰਘ ਧੀਰ ਨੂੰ ਕਿਹਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 41।
ਬਲਵੰਤ ਗਾਰਗੀ ਦਾ ਕਿਹੜਾ ਨਾਟਕ ਕਲਾ, ਕਲਾ ਲਈ ਜਾਂ ਕਲਾ ਸਮਾਜ ਲਈ ਦੇ ਦੁਆਲੇ ਘੁੰਮਦਾ ਹੈ? Option A Ghuggi, B Sultan Razia, C Dhuni ਦੀ ਅੱਗ ਤੇ ਡੀ ਸੈਲ ਪੱਥਰ। ਹਾਂਜੀ, ਪ੍ਰਸ਼ਨ ਨੰਬਰ 41 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਡੀ ਸੈਲ ਪੱਥਰ ਬਿਲਕੁਲ ਸਹੀ ਹੈ, 1949 ਈਸਵੀ ਦੇ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 42 ਜੀ। ਕਣਕ ਦੀ ਬੱਲੀ ਨਾਟਕ ਦਾ ਮੁੱਖ ਵਿਸ਼ਾ ਕੀ ਹੈ? ਆਪਸ਼ਨ ਏ ਕਿਸਾਨੀ ਸੰਘਰਸ਼, ਬੀ ਕੁੜੀਆਂ ਦੇ ਵਿਕਣ ਦੀ ਸਮੱਸਿਆ, ਸੀ ਅਮਨ ਲਹਿਰ ਤੇ ਡੀ ਇਤਿਹਾਸਕ ਪ੍ਰਸੰਗ। ਹਾਂਜੀ, ਪ੍ਰਸ਼ਨ ਨੰਬਰ 42 ਦੇ ਲਈ ਉੱਤਰ ਦੇ ਦਿਓ ਜੀ ਕਿ ਕੀ ਵਿਸ਼ਾ ਬਣਦਾ ਹੈ ਜੀ ਇਸ ਦਾ। ਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ ਬਿਲਕੁਲ ਸਹੀ ਹੈ, ਕੁੜੀਆਂ ਦੇ ਵਿਕਣ ਦੀ ਸਮੱਸਿਆ ਨੂੰ ਪੇਸ਼ ਕੀਤਾ ਗਿਆ ਹੈ। ਇਹ ਜਿਹੜਾ ਉਹਨਾਂ ਦਾ ਕਣਕ ਦੀ ਬੱਲੀ ਨਾਟਕ ਹੈ 1954 ਦੇ ਵਿੱਚ ਆਇਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 43। ਬਲਵੰਤ ਗਾਰਗੀ ਦੇ ਨਾਟਕ ਸਾਂਝਾ ਚੁੱਲ੍ਹਾ ਦੇ ਨਿਰਮਾਣ ਅਤੇ ਪ੍ਰਸਾਰਣ ਨੂੰ ਦੇਸ਼ ਭਰ ਵਿੱਚ ਕਿਸ ਤੇ ਪ੍ਰਸ਼ੰਸਾ ਮਿਲੀ? Option A All India Radio, B Doordarshan, C Punjab Rangmanch ਤੇ ਡੀ YouTube। ਹਾਂਜੀ, ਪ੍ਰਸ਼ਨ ਨੰਬਰ 43 ਦੇ ਲਈ ਉੱਤਰ ਦੇ ਦਿਓ ਜੀ। ਬਿਲਕੁਲ ਜੀ, ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ ਦੂਰਦਰਸ਼ਨ ਬਿਲਕੁਲ ਸਹੀ ਉੱਤਰ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 44। ਗਾਰਗੀ ਦੇ ਨਾਟਕ ਭਾਰਤ ਦੇ ਕਿਸ ਪ੍ਰਸਿੱਧ ਨਿਰਦੇਸ਼ਕ ਵੱਲੋਂ ਵੀ ਖੇਡੇ ਗਏ ਹਨ? Option A Kanwal Neelu, B Gursharan Singh, C Alkazi ਤੇ ਡੀ ਹਰਪਾਲ ਟਿਵਾਣਾ। ਹਾਂਜੀ, ਬੀਬੀ ਭੂਆ ਫਾਤਮਾ, ਬੀਬੀ ਫਾਤਮਾ। ਸੋ ਪ੍ਰਸ਼ਨ ਨੰਬਰ 44 ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ ਬਿਲਕੁਲ ਸਹੀ ਆਨਸਰ ਹੈ ਕਿ ਅਲਕਾਜ਼ੀ ਜਿਹੜਾ ਹੈ ਉਹ ਬਹੁਤ ਹੀ ਪ੍ਰਸਿੱਧ ਨਿਰਦੇਸ਼ਕ ਰਿਹਾ ਜਿਸ ਨੇ ਬਲਵੰਤ ਗਾਰਗੀ ਦੇ ਨਾਟਕ ਵੀ ਖੇਡੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 45।
ਗਾਰਗੀ ਦੀ ਨਾਟਕ ਕਲਾ ਪੰਜਾਬੀ ਨਾਟਕ ਦੇ ਕਿਸ ਦੌਰ ਵਿੱਚ ਵਧੇਰੇ ਵਿਕਸਿਤ ਹੋਈ? ਆਪਸ਼ਨ ਏ ਪਹਿਲੇ ਦੌਰ, ਬੀ ਦੂਜੇ ਦੌਰ, ਸੀ ਤੀਜੇ ਦੌਰ ਤੇ ਡੀ ਚੌਥੇ ਦੌਰ। ਪਹਿਲੀ ਪ੍ਰੀ ਨੰਦਾ, ਦੂਜੇ ਦੌਰ ਨੂੰ ਨੰਦਾ ਤੋਂ 1947, ਤੀਜਾ ਦੌਰ 1947 ਤੋਂ 1975, ਚੌਥਾ ਦੌਰ 1975 ਤੋਂ ਬਾਅਦ ਵਾਲਾ। ਹਾਂਜੀ, ਪ੍ਰਸ਼ਨ ਨੰਬਰ 45 ਦੇ ਲਈ ਉੱਤਰ ਦੇ ਦਿਓ ਜੀ। ਜੀ, ਪ੍ਰਸ਼ਨ ਨੰਬਰ 45 ਦੇ ਲਈ ਉੱਤਰ ਕਰਿਓ ਜੀ। ਆਪਸ਼ਨ ਸੀ ਬਿਲਕੁਲ ਕਰੈਕਟ ਹੈ ਜੀ, ਤੀਜੇ ਦੌਰ 1947 ਤੋਂ 1975 ਤੱਕ ਦਾ। ਕੀ ਕਲਾਸ ਸਾਰਿਆਂ ਕੋਲੇ ਬਫਰਿੰਗ ਚੱਲ ਰਹੀ ਹੈ ਜੀ? ਸ਼ਹਿਬਾਜ਼ਪ੍ਰੀਤ ਜੀ ਨੇ ਮੈਸੇਜ ਕੀਤਾ ਹੈ। ਕਲਾਸ ਠੀਕ ਚੱਲ ਰਹੀ ਹੈ ਜਾਂ ਰੁਕ ਰੁਕ ਕੇ ਚੱਲ ਰਹੀ ਹੈ ਜੀ? ਓਕੇ ਜੀ, ਓਕੇ ਓਕੇ, ਠੀਕ ਹੈ ਜੀ, ਠੀਕ ਹੈ। ਅੱਗੇ ਚੱਲਦੇ ਹਾਂਜੀ, ਪ੍ਰਸ਼ਨ ਨੰਬਰ 45 ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਹੈ। ਠੀਕ ਹੈ ਜੀ, ਠੀਕ ਹੈ। ਹਾਂਜੀ, ਪ੍ਰਸ਼ਨ ਨੰਬਰ 46, ਕਿਹੜਾ ਨਾਟਕ ਯੂਜੀਨ ਓਨੀਲ ਦੇ ਡਿਜ਼ਾਇਰ ਅੰਡਰ ਦਾ ਐਲਮਸ ਦਾ ਪੰਜਾਬੀ ਰੂਪਾਂਤਰਣ ਹੈ? ਆਪਸ਼ਨ ਏ ਬਲ ਦੇ ਟਿੱਬੇ, ਬੀ ਅਭਿਸਾਰਿਕਾ, ਸੀ ਸੌਂਕਣ ਤੇ ਡੀ ਧੂਣੀ ਦੀ ਅੱਗ। ਹਾਂਜੀ, ਪ੍ਰਸ਼ਨ ਨੰਬਰ 46 ਦੇ ਲਈ ਉੱਤਰ ਦੇ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹੈ। ਬਲ ਦੇ ਟਿੱਬੇ ਜਿਹੜਾ ਹੈ 1996 ਈਸਵੀ ਦੇ ਵਿੱਚ ਆਇਆ ਸੀ, ਬਿਲਕੁਲ ਸਹੀ ਆਨਸਰ ਆਪਸ਼ਨ ਏ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 47, ਬਲ ਦੇ ਟਿੱਬੇ ਨਾਟਕ ਵਿੱਚ ਕਾਮ ਵਾਸਨਾ ਦੀ ਭੁੱਖ, ਜ਼ਮੀਨ ਦੀ ਭੁੱਖ ਅਤੇ ਵੰਸ਼ ਨੂੰ ਅੱਗੇ ਤੋਰਨ ਦੀ ਭੁੱਖ ਵਰਗੇ ਵਿਸ਼ੇ ਪੇਸ਼ ਕੀਤੇ ਗਏ ਹਨ। ਇਸ ਵਿੱਚ ਕਿਸ ਤਰਾਸਦੀ ਦੇ ਅੰਸ਼ ਮਿਲਦੇ ਹਨ? ਆਪਸ਼ਨ ਏ ਸ਼ੇਕਸਪੀਅਰੀ, ਬੀ ਯੂਨਾਨੀ ਤਰਾਸਦੀ, ਸੀ ਭਾਰਤੀ ਸ਼ਾਸਤਰੀ ਤੇ ਡੀ ਰੂਸੀ। ਹਾਂਜੀ, ਪ੍ਰਸ਼ਨ ਨੰਬਰ 47 ਦੇ ਲਈ ਉੱਤਰ ਦੇ ਦਿਓ ਜੀ। ਜੀ, ਬਿਲਕੁਲ ਜੀ, ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ ਬਿਲਕੁਲ ਸਹੀ ਹੈ। ਯੂਨਾਨੀ ਤਰਾਸਦੀ ਦੇ ਜਿਹੜੇ ਅੰਸ਼ ਹੈ ਉਹ ਮਿਲਦੇ ਹਨ ਇਸ ਦੇ ਵਿੱਚ, ਬਲ ਦੇ ਟਿੱਬੇ ਨਾਟਕ ਦੇ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 48, ਮਦਾਰੀ ਇਕਾਂਗੀ ਕਿਸ ਸੰਗ੍ਰਹਿ ਵਿੱਚ ਸ਼ਾਮਲ ਹੈ? ਆਪਸ਼ਨ ਏ ਦਸਵੰਧ ਅਤੇ ਹੋਰ ਇਕਾਂਗੀ, ਬੀ ਚਾਕੂ, ਸੀ ਐਕਟਰੈਸ ਤੇ ਡੀ ਪੈਂਤੜੇਬਾਜ਼। ਹਾਂਜੀ, ਪ੍ਰਸ਼ਨ ਨੰਬਰ 48 ਦੇ ਲਈ ਉੱਤਰ ਦੇ ਦਿਓ ਜੀ। 1986 ਲਿਖਿਆ ਹੈ, 96 ਹੈ, ਇੱਕ ਮਿੰਟ ਜੀ। ਇਹ ਕਿਹੜੇ ਪ੍ਰਸ਼ਨ ਦੀ ਗੱਲ ਕਰ ਰਹੇ ਹੋ ਪ੍ਰੀਤ ਜੀ? ਓਕੇ, ਮਿੰਨੀ ਜੀ ਨੂੰ ਪੁੱਛ ਰਹੇ ਆ, ਠੀਕ ਹੈ, ਠੀਕ ਹੈ। ਹਾਂਜੀ, ਸੋ ਪ੍ਰਸ਼ਨ ਨੰਬਰ 48 ਦੇ ਲਈ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ ਬਿਲਕੁਲ ਸਹੀ ਹੈ ਕਿ ਚਾਕੂ ਇਕਾਂਗੀ ਹੈ, ਮਦਾਰੀ ਜਿਹੜੀ ਹੈ ਇਕਾਂਗੀ ਉਹ ਚਾਕੂ ਦੇ ਵਿੱਚ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 49। ਬਲਵੰਤ ਗਾਰਗੀ ਦੀਆਂ ਕਿਹੜੀਆਂ ਵਾਰਤਕ ਰਚਨਾਵਾਂ GNDU university ਵਿੱਚ ਲੱਗੀ ਹੋਈ ਹੈ? ਆਪਸ਼ਨ ਏ ਨੰਗੀ ਧੁੱਪ, ਬੀ ਕੌਡੀਆਂ ਵਾਲਾ ਸੱਪ, ਸੀ ਪੰਜਾਬ ਦੇ ਕਲਾਕਾਰ ਤੇ ਡੀ ਰੰਗਮੰਚ। ਹਾਂਜੀ, ਪ੍ਰਸ਼ਨ ਨੰਬਰ 49 ਦੇ ਲਈ ਉੱਤਰ ਦੇ ਦਿਓ ਜੀ। ਜੀ। ਹਾਂਜੀ, ਪ੍ਰਸ਼ਨ ਨੰਬਰ 49 ਦੇ ਲਈ ਜਿਨ੍ਹਾਂ ਦਾ ਉੱਤਰ ਸੀ ਆ ਰਿਹਾ ਹੈ ਜੀ ਬਿਲਕੁਲ ਸਹੀ ਹੈ, ਪੰਜਾਬ ਦੇ ਕਲਾਕਾਰ ਹੈ, GNDU university ਦੇ ਵਿੱਚ ਲੱਗੀ ਹੋਈ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 50। ਮਿਰਜ਼ਾ ਸਾਹਿਬਾ ਨਾਟਕ ਵਿੱਚ ਬਲਵੰਤ ਗਾਰਗੀ ਨੇ ਕਿਸ ਦਾ ਪੱਖ ਪੇਸ਼ ਕਰਨ ਦਾ ਯਤਨ ਕੀਤਾ ਹੈ? Option A Mirza, B Sahiba, C ਖਾਨਦਾਨ ਤੇ ਡੀ ਕਾਜ਼ੀ। ਹਾਂਜੀ, ਪ੍ਰਸ਼ਨ ਨੰਬਰ 50 ਦੇ ਲਈ ਉੱਤਰ ਦੇ ਦਿਓ ਜੀ। ਜੀ, ਸੋ ਜਿਨ੍ਹਾਂ ਦਾ ਇੱਥੇ ਉੱਤਰ ਆ ਰਿਹਾ ਹੈ ਜੀ ਬੀ ਬਿਲਕੁਲ ਸਹੀ ਹੈ, ਸਾਹਿਬਾ ਦਾ ਪੱਖ ਜਿਹੜਾ ਪੇਸ਼ ਕਰਨ ਦਾ ਯਤਨ ਕੀਤਾ ਗਿਆ ਹੈ, ਆਪਸ਼ਨ ਬੀ ਬਿਲਕੁਲ ਕਰੈਕਟ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 51। ਗਾਰਗੀ ਦਾ ਕਿਹੜਾ ਨਾਟਕ ਅਮਨ ਲਹਿਰ ਦੇ ਪ੍ਰਭਾਵ ਅਧੀਨ ਲਿਖਿਆ ਗਿਆ? ਆਪਸ਼ਨ ਏ ਬਿਸਵੇਦਾਰ, ਬੀ ਸੋਹਣੀ ਮਹੀਵਾਲ, ਸੀ ਸੁਲਤਾਨ ਰਜ਼ੀਆ ਤੇ ਡੀ ਘੁੱਗੀ। ਹਾਂਜੀ, ਪ੍ਰਸ਼ਨ ਨੰਬਰ 51 ਦੇ ਲਈ ਉੱਤਰ ਦੇ ਦਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ?
ਹਾਂਜੀ, ਸੋ ਜਿਨ੍ਹਾਂ ਨੇ ਇੱਥੇ ਉੱਤਰ ਡੀ ਕੀਤਾ ਹੈ ਜੀ, ਬਿਲਕੁਲ ਸਹੀ ਹੈ। ਘੁੱਗੀ ਜਿਹੜਾ ਨਾਵਲ ਹੈ, ਉਹ ਅਮਨ ਲਹਿਰ ਦੇ ਪ੍ਰਭਾਵ ਹੇਠ ਲਿਖਿਆ ਗਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 52। ਬਲਵੰਤ ਗਾਰਗੀ ਨੇ ਸੁਲਤਾਨ ਰਜ਼ੀਆ ਨਾਟਕ ਵਿੱਚ ਕਿਸ ਵਿਧੀ ਦੀ ਵਰਤੋਂ ਕੀਤੀ ਹੈ? ਆਪਸ਼ਨ ਏ ਲੋਕ ਨਾਟਕ, ਬੀ ਬਰਤੋਲਨ ਬ੍ਰੈਖਤ ਦਾ ਸੰਕਲਪ, ਸੀ ਅਬਸਰਡ ਥੀਏਟਰ ਤੇ ਡੀ ਯੂਨਾਨੀ ਤਰਾਸਦੀ। ਹਾਂਜੀ, ਪ੍ਰਸ਼ਨ ਨੰਬਰ 52 ਦੇ ਲਈ ਉੱਤਰ ਦੇ ਦਿਓ ਜੀ। ਜੀ। ਹਾਂਜੀ, ਜਿਨ੍ਹਾਂ ਦਾ ਉੱਤਰ ਬੀ ਆਇਆ ਹੈ ਜੀ, ਬਿਲਕੁਲ ਸਹੀ ਹੈ। ਬਰਤੋਲਟ ਬ੍ਰੈਖਤ ਦਾ ਜਿਹੜਾ ਸੰਕਲਪ ਹੈ, ਉਹ ਸੁਲਤਾਨ ਰਜ਼ੀਆ ਨਾਟਕ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਇਸ ਵਿਧੀ ਨੂੰ ਵਰਤਿਆ ਗਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 53। ਅਭਿਸਾਰਿਕਾ ਨਾਟਕ ਵਿੱਚ ਔਰਤ ਦੇ ਕਿਸ ਅਧਿਕਾਰ ਬਾਰੇ ਪ੍ਰਸ਼ਨ ਖੜ੍ਹਾ ਕੀਤਾ ਗਿਆ ਹੈ? ਆਪਸ਼ਨ ਏ ਸਿੱਖਿਆ ਦਾ ਅਧਿਕਾਰ, ਬੀ ਆਪਣੇ ਪਤੀ ਤੋਂ ਇਲਾਵਾ ਕਿਸੇ ਹੋਰ ਮਰਦ ਨੂੰ ਵੀ ਲੋਚਣ ਦਾ, ਸੀ ਜਾਇਦਾਦ ਦਾ ਅਧਿਕਾਰ, ਡੀ ਰਾਜਨੀਤੀ ਵਿੱਚ ਹਿੱਸਾ ਲੈਣ ਦਾ। ਹਾਂਜੀ, ਪ੍ਰਸ਼ਨ ਨੰਬਰ ਬੀ। ਹਾਂਜੀ, ਸੋ ਜਿਨ੍ਹਾਂ ਦਾ ਇੱਥੇ ਉੱਤਰ ਆ ਰਿਹਾ ਹੈ ਜੀ ਬੀ, ਬਿਲਕੁਲ ਸਹੀ ਹੈ। ਆਪਣੇ ਪਤੀ ਤੋਂ ਇਲਾਵਾ ਕਿਸੇ ਹੋਰ ਮਰਦ ਨੂੰ ਵੀ ਲੋਚਣ ਦਾ ਜਿਹੜਾ ਸੰਕਲਪ ਹੈ ਉਹ ਜਾਂ ਪ੍ਰਸ਼ਨ ਹੈ ਜਾਂ ਅਧਿਕਾਰ ਜਿਹੜਾ ਔਰਤ ਮੰਗ ਰਹੀ ਹੈ, ਇਸ ਬਾਰੇ ਜਿਹੜਾ ਅਭਿਸਾਰਿਕਾ ਦੇ ਵਿੱਚ ਹੈ। ਦੇਖੋ ਜੀ, ਅਧਿਕਾਰ ਤਾਂ ਫਿਰ ਬਰਾਬਰ ਦੇ ਹੀ ਹੋਣੇ ਚਾਹੀਦੇ ਆ, ਹਨਾ? ਜਿਹੜੇ ਲੜਕਿਆਂ ਦੇ ਲਈ ਆ, ਉਹ ਲੜਕੀਆਂ ਦੇ ਲਈ ਵੀ ਹੋਣ। ਪਰ ਕੁਛ ਚੀਜ਼ਾਂ ਸਮਾਜ ਨੂੰ ਸੁਚੱਜੇ ਰੂਪ ਦੇ ਵਿੱਚ ਚਲਾਉਣ ਦੇ ਲਈ ਕੀ ਆ, ਵਰਜਿਤ ਹੀ ਚਾਹੀਦੀਆਂ ਨੇ। ਬਿਲਕੁਲ ਜੀ, ਬਿਲਕੁਲ। ਇਹ ਤਾਂ ਮਰਦ ਤੇ ਔਰਤ ਦੋਨਾਂ ਦੇ ਲਈ ਵਰਜਿਤ ਨੇ ਜੀ, ਬਾਕੀ ਚੱਲੀ ਸਭ ਕੁਛ ਹੀ ਜਾਂਦਾ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 54। ਹਾਂਜੀ, ਬਲਵੰਤ ਗਾਰਗੀ ਨੇ ਅਮਰੀਕਾ ਵਿੱਚ ਕਿੱਥੇ ਥੀਏਟਰ ਦੇ ਅਧਿਆਪਕ ਵਜੋਂ ਕੰਮ ਕੀਤਾ? Option A New York, B Washington, C Seattle ਤੇ ਡੀ ਲੰਡਨ। ਹਾਂਜੀ, ਪ੍ਰਸ਼ਨ ਨੰਬਰ 54 ਦੇ ਲਈ ਉੱਤਰ ਦੇ ਦਿਓ ਜੀ। ਹਾਂਜੀ, ਸੋ ਬਿਲਕੁਲ ਜੀ, ਜਿਹੜੇ ਪ੍ਰਸ਼ਨ ਨੰਬਰ 54 ਦੇ ਲਈ ਉੱਤਰ ਸੀ ਕਰ ਰਹੇ ਆ, ਸੀਐਟਲ, ਬਿਲਕੁਲ ਸਹੀ ਹੈ। ਅਧਿਆਪਕ ਸੀਐਟਲ ਦੇ ਵਿੱਚ ਸੀ ਤੇ ਜਿੱਥੇ ਉਹਨਾਂ ਨੂੰ ਆਪਦੀ ਜਿਹੜੀ ਵਾਈਫ ਹੈ ਉਹ ਵੀ ਮਿਲੀ ਸੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 55।
ਬਲਵੰਤ ਗਾਰਗੀ ਦੇ ਨਾਟਕਾਂ ਦਾ ਕਿੰਨੀਆਂ ਭਾਸ਼ਾਵਾਂ ਵਿੱਚ ਅਨੁਵਾਦ ਕੀਤਾ ਗਿਆ? ਆਪਸ਼ਨ ਏ 5, ਬੀ 8, ਸੀ 10 ਤੇ ਡੀ 12। ਬਿਲਕੁਲ ਜੀ, ਉਹਨਾਂ ਦੀ ਵਾਈਫ ਦਾ ਨਾਂ ਸੀ ਜੈਨੀ। ਹਾਂਜੀ, 55 ਦੇ ਲਈ ਉੱਤਰ ਦੇ ਦਿਓ ਜੀ ਕਿ ਉਹਨਾਂ ਦੇ ਜਿਹੜੇ ਨਾਟਕ ਹੈ ਉਹਨਾਂ ਨੂੰ ਕਿੰਨੀਆਂ ਭਾਸ਼ਾਵਾਂ ਦੇ ਵਿੱਚ ਹੈ ਜਿਹੜਾ ਉਹ ਅਨੁਵਾਦ ਕੀਤਾ ਗਿਆ ਜੀ। ਸੋ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਡੀ ਬਿਲਕੁਲ ਸਹੀ ਹੈ, 12 ਭਾਸ਼ਾਵਾਂ ਦੇ ਵਿੱਚ ਉਹਨਾਂ ਦੇ ਜਿਹੜੇ ਨਾਟਕ ਹੈ ਉਹ ਅਨੁਵਾਦਿਤ ਹੋਏ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 56। ਲਓ ਜੀ ਆ ਗਿਆ। ਗਾਰਗੀ ਨੇ ਕਿਸ ਅਮਰੀਕਨ ਕੁੜੀ ਨਾਲ ਵਿਆਹ ਕਰਵਾਇਆ? Option A Julie, B Jeannie, C Sara ਤੇ ਡੀ ਮੈਰੀ। ਇਹ ਆਪਾਂ ਉੱਤਰ ਪਹਿਲਾਂ ਕਰ ਚੁੱਕੇ ਹਾਂ। ਹਾਂਜੀ, ਸੋ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ ਜੀ। ਜੀਨੀ ਨਾਮ ਦੀ ਕੁੜੀ ਦੇ ਨਾਲ ਉਹਨਾਂ ਨੇ, ਅਮਰੀਕਨ ਲੜਕੀ ਸੀ ਜਿਹਦੇ ਨਾਲ ਵਿਆਹ ਕਰਵਾਇਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 57। ਗਗਨ ਮੈਂ ਥਾਲ ਨਾਟਕ ਵਿਚਲੇ ਗੀਤ ਕਿਸ ਪ੍ਰਸਿੱਧ ਕਵੀ ਦੇ ਲਿਖੇ ਹੋਏ ਹਨ? Option A Shiv Kumar Batalvi, B Bhai Vir Singh, C Pash ਤੇ ਡੀ ਸੁਰਜੀਤ ਪਾਤਰ। ਹਾਂਜੀ, ਪ੍ਰਸ਼ਨ ਨੰਬਰ 57 ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਸੋ ਬਿਲਕੁਲ ਜੀ, ਜਿਨ੍ਹਾਂ ਨੇ ਉੱਤਰ ਕੀਤਾ ਹੈ ਏ ਸ਼ਿਵ ਕੁਮਾਰ ਬਟਾਲਵੀ ਬਿਲਕੁਲ ਸਹੀ ਹੈ। ਗਗਨ ਮੈਂ ਥਾਲ ਜਿਹੜਾ ਨਾਟਕ ਹੈ ਉਹ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਜੀਵਨ ਰਚਨਾ ਦੇ ਉੱਪਰ ਹੈ ਤੇ 1969 ਈਸਵੀ ਦੇ ਵਿੱਚ ਆਇਆ ਤੇ ਇਹਦੇ ਜਿਹੜੇ ਗੀਤ ਹੈ ਸਾਰੇ ਉਹ ਸ਼ਿਵ ਕੁਮਾਰ ਬਟਾਲਵੀ ਵੱਲੋਂ ਲਿਖੇ ਗਏ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 58। ਗਾਰਗੀ ਆਪਣੀ ਨਾਟਕ ਯਾਤਰਾ ਲੋਹਾ ਕੁੱਟ ਤੋਂ ਸ਼ੁਰੂ ਕਰਦੇ ਹਨ ਤੇ ਕਿਸ ਰਚਨਾ ਤੇ ਆਪਣੀ ਯਾਤਰਾ ਸਮਾਪਤ ਕਰਦੇ ਹਨ? ਆਪਸ਼ਨ ਏ ਅਭਿਸਾਰਿਕਾ, ਬੀ ਸੌਂਕਣ, ਸੀ ਬਲਦੇ ਟਿੱਬੇ ਤੇ ਡੀ ਸੁਲਤਾਨ ਰਜ਼ੀਆ। ਹਾਂਜੀ, ਪ੍ਰਸ਼ਨ ਨੰਬਰ 58 ਦੇ ਲਈ ਉੱਤਰ ਦੇ ਦਿਓ ਜੀ। ਕੀ ਉੱਤਰ ਬਣਦਾ ਹੈ ਜੀ ਇਸ ਦਾ ਜੀ? ਸੋ ਜਿਨ੍ਹਾਂ ਦਾ ਇੱਥੇ ਉੱਤਰ ਆਇਆ ਹੈ ਜੀ ਸੀ ਬਲਦੇ ਟਿੱਬੇ ਬਿਲਕੁਲ ਸਹੀ ਹੈ, 1996 ਦੇ ਵਿੱਚ, ਬਿਲਕੁਲ ਸਹੀ, ਬਿਲਕੁਲ ਸਹੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 59।
ਗਾਰਗੀ ਨੇ ਕਿਸ ਕਾਲਜ ਤੋਂ FA ਦੀ ਪੜ੍ਹਾਈ ਪਾਸ ਕੀਤੀ? Option A DAV college Lahore, B FC college Lahore, C Mohindra college Lahore ਤੇ ਡੀ ਪੰਜਾਬ ਯੂਨੀਵਰਸਿਟੀ। ਹਾਂਜੀ, ਪ੍ਰਸ਼ਨ ਨੰਬਰ 59 ਦੇ ਲਈ ਉੱਤਰ ਕਰ ਦਿਓ ਜੀ ਕਿ ਉਹਨਾਂ ਨੇ ਜਿਹੜੀ MA FSA ਦੀ FA ਦੀ ਜਿਹੜੀ ਪ੍ਰੀਖਿਆ ਪਾਸ ਕੀਤੀ ਆ ਉਹ ਜੀ। ਸੋ ਇਹਦਾ ਆਪਸ਼ਨ ਸੀ ਉੱਤਰ ਸਹੀ ਬਣੇਗਾ ਜੀ ਕਿ ਮਹਿੰਦਰਾ ਕਾਲਜ ਲਾਹੌਰ ਤੋਂ ਉਹਨਾਂ ਨੇ FA ਦੀ ਜਿਹੜੀ ਪ੍ਰੀਖਿਆ ਪਾਸ ਕੀਤੀ ਹੈ, ਆਪਸ਼ਨ ਸੀ। ਉਹ ਸੁਨੀਤਾ ਜੀ ਆ ਗਏ, ਬਹੁਤ ਦਿਨਾਂ ਬਾਅਦ ਦੇਖ ਰਹੇ ਹਾਂ ਸੁਨੀਤਾ ਜੀ ਤੁਹਾਨੂੰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 60, ਅੱਜ ਦੀ ਕਲਾਸ ਦਾ ਆਪਣਾ ਆਖਰੀ ਪ੍ਰਸ਼ਨ। ਗਾਰਗੀ ਦੀ ਮੌਤ ਕਦੋਂ ਹੋਈ? ਆਪਸ਼ਨ ਏ 4 ਦਸੰਬਰ 1916, ਬੀ 22 ਅਪ੍ਰੈਲ 2003, ਸੀ 5 ਦਸੰਬਰ 1998 ਤੇ ਡੀ 4 ਅਪ੍ਰੈਲ 1972। ਸਵਾਗਤ ਹੈ ਜੀ, ਫਿਰ ਆ ਗਏ ਤਾਂ ਜੀ ਤੁਸੀਂ। ਹਾਂਜੀ, ਸੋ ਪ੍ਰਸ਼ਨ ਨੰਬਰ 60 ਦੇ ਲਈ ਉੱਤਰ ਕਰ ਦਿਓ ਜੀ। ਬਿਲਕੁਲ ਜੀ, ਜਿਨ੍ਹਾਂ ਦਾ ਆਪਸ਼ਨ ਬੀ ਆਇਆ ਹੈ ਜੀ 22 ਅਪ੍ਰੈਲ 2003, ਬਿਲਕੁਲ ਸਹੀ ਉੱਤਰ ਹੈ। ਸੋ ਇੱਥੇ ਜੀ ਆਪਣੀ ਅੱਜ ਦੀ ਬਲਵੰਤ ਗਾਰਗੀ ਦੀ ਜਿਹੜੀ ਕਲਾਸ ਹੈ ਉਹ ਸਮਾਪਤ ਹੁੰਦੀ ਹੈ। ਸੋ ਸਭ ਦਾ ਸ਼ੁਕਰੀਆ, ਧੰਨਵਾਦ। ਤੇ ਜੇ ਕਿਸੇ ਦਾ ਕੋਈ ਪ੍ਰਸ਼ਨ ਜਾਂ ਕੋਈ ਸੁਝਾਅ ਹੈ ਤਾਂ ਉਹ ਦੱਸ ਸਕਦਾ ਹੈ ਜਾਂ ਦੇ ਸਕਦਾ ਹੈ ਜੀ। ਹਾਂਜੀ, ਧੰਨਵਾਦ ਜੀ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਨੈਕਸਟ ਟੌਪਿਕ ਲੜੀਵਾਰ ਕਰਾਂਗੇ ਜੀ, ਅਗਲਾ ਜਿਹੜਾ ਨਾਟਕਕਾਰ ਹੋਏਗਾ ਬਲਵੰਤ ਗਾਰਗੀ ਤੋਂ ਅੱਗੇ ਵਾਲਾ, ਜਾਂ ਤੁਸੀਂ ਦੱਸ ਦਿਓ ਜਿਹੜਾ ਕਰਨਾ ਚਾਹੁੰਦੇ ਹੋ, ਆਪਾਂ ਉਹ ਕਰਵਾ ਦਿਆਂਗੇ ਜੀ। ਸੋ ਕੱਲ੍ਹ ਹੈ ਜੀ ਸੰਡੇ, ਤੇ ਕੱਲ੍ਹ ਜਿਹੜੀ ਆਪਣੀ ਕਲਾਸ ਹੈ, ਕੱਲ੍ਹ ਸੰਡੇ ਜੀ ਸ਼ਾਮ ਨੂੰ ਹੀ ਪੋਸੀਬਲ ਹੋ ਸਕਦਾ। ਕੱਲ੍ਹ ਨੂੰ ਅਸੀਂ ਥੋੜ੍ਹਾ ਜਿਹਾ ਬਿਜ਼ੀ ਹਾਂ ਮਾਰਨਿੰਗ ਟਾਈਮ, ਤੇ ਈਵਨਿੰਗ ਟਾਈਮ ਹੀ ਰੱਖਾਂਗੇ ਜੀ। ਕਿਸੇ ਦਿਨ ਲਗਾ ਦਿਆਂਗੇ, ਜਿਸ ਦਿਨ ਸੈਕਿੰਡ ਸੈਟਰਡੇ ਜੇ ਛੁੱਟੀ ਹੋਈ ਤਾਂ ਸਾਰਿਆਂ ਨੂੰ, ਤਾਂ ਆਪਾਂ ਉੱਦਣ ਰੱਖ ਲਾਂਗੇ, ਜਾਂ ਅਗਲੇ ਸੰਡੇ ਆ ਜਿਹੜੀ ਉਹ ਰੱਖ ਲਾਂਗੇ ਮਾਰਨਿੰਗ ਦੇ ਵਿੱਚ। ਟਾਈਮ ਦੱਸ ਦਿਓ ਜੀ ਕਿੰਨੇ ਵਜੇ ਸਾਰੇ ਫ੍ਰੀ ਹੁੰਦੇ ਆ, ਫਿਰ ਆਪਾਂ ਉਸ ਅਕੋਰਡਿੰਗਲੀ ਟਾਈਮ ਸੈੱਟ ਕਰ ਲਾਂਗੇ। ਡੇਲੀ ਜੀ ਮੈਂ ਨਹੀਂ ਫ੍ਰੀ ਹੁੰਦੀ, ਨਹੀਂ ਤਾਂ ਆਪਾਂ ਲਾ ਲੈਂਦੇ ਜੀ ਡੇਲੀ ਮਾਰਨਿੰਗ ਟਾਈਮ। ਮੈਂ ਈਵਨਿੰਗ ਟਾਈਮ ਹੀ ਫ੍ਰੀ ਹੁੰਦੀ ਹਾਂ ਜੀ। ਸੋ ਕੱਲ੍ਹ ਨੂੰ ਸੰਡੇ ਹੈ ਜੀ, ਕੱਲ੍ਹ ਨੂੰ ਸੰਡੇ ਸਪੈਸ਼ਲ ਤੇ ਇੱਕ ਆਧੁਨਿਕ ਪੰਜਾਬੀ ਕਾਵਿ ਜਿਹੜਾ ਆਪਾਂ ਕਰ ਰਹੇ ਹਾਂ ਉਹਦੀ ਜਿਹੜੀ ਕਲਾਸ ਹੈ ਉਹ ਲਗਾਵਾਂਗੇ। ਸੋ ਦੋ ਕਲਾਸਾਂ ਆਪਣੀ ਆਲਰੇਡੀ ਪਲੈਨਡ ਨੇ।
ਵੈਸੇ ਸੰਡੇ ਵੀ ਆ, ਜੇ ਡੇਲੀ ਵੀ ਲਾਉਣੀ ਹੈ ਤਾਂ ਜੀ ਅਰਲੀ ਮਾਰਨਿੰਗ ਦਾ ਟਾਈਮ ਰੱਖਣਾ ਪਊਗਾ, ਸਵੇਰੇ 5-6 ਵਜੇ ਦਾ। ਉਸ ਟਾਈਮ ਕਿਸੇ ਨੇ ਆਉਣਾ ਨਹੀਂ ਆਪਣੇ ਨਾਲ। ਹਾਂਜੀ, ਠੀਕ ਹੈ ਜੀ, ਠੀਕ ਹੈ। ਕੱਲ੍ਹ ਨੂੰ ਟਾਈਮਿੰਗ 6 ਤੇ 7 ਵਜੇ ਰਹੇਗੀ ਜੀ। ਆਪਾਂ ਅੱਧਾ ਅੱਧਾ ਘੰਟਾ ਜਿਹੜਾ ਉਹ ਪਹਿਲਾਂ ਲਾਉਣੇ ਆ ਜੀ ਕਲਾਸ। ਮਿਕਸ ਜੀ ਆਧੁਨਿਕ ਪੰਜਾਬੀ ਕਾਵਿ ਦੇ ਚੱਲ ਰਹੇ ਆ ਸੰਡੇ ਨੂੰ ਪ੍ਰੀਤ ਭੱਟੀ ਜੀ। ਆਪਣੀਆਂ 2 ਕੇ 3 ਕਲਾਸਾਂ ਜਿਹੜੀਆਂ ਉਹ 3 ਲੱਗ ਗਈਆਂ ਮੈਨੂੰ ਲੱਗਦਾ। ਆਪਣੇ ਚੈਨਲ ਤੇ ਜਾਓਗੇ ਤਾਂ ਪਲੇਲਿਸਟ ਬਣੀ ਹੋਈ ਹੈ, ਉੱਥੇ ਤੁਸੀਂ ਚੈੱਕ ਕਰ ਸਕਦੇ ਹੋ। ਹਾਂਜੀ, ਇੱਕ ਕਲਾਸ 6 ਵਜੇ ਲੱਗੇਗੀ ਤੇ ਦੂਸਰੀ ਜੀ 7 ਵਜੇ। ਸੰਡੇ ਸਪੈਸ਼ਲ 7 ਵਜੇ ਲਾਵਾਂਗੇ, ਆਧੁਨਿਕ ਪੰਜਾਬੀ ਕਾਵਿ ਦੀ ਮਿਕਸ ਜਿਹੜੇ ਹੈ ਉਹ 6 ਵਜੇ ਲਾਵਾਂਗੇ ਜੀ। ਹਾਂਜੀ, ਸੋ ਠੀਕ ਹੈ ਜੀ, ਫਿਰ ਮਿਲਦੇ ਹਾਂ ਜੀ ਕੱਲ੍ਹ ਨੂੰ 6 ਵਜੇ ਤੇ 7 ਵਜੇ ਵਾਲੀ ਕਲਾਸ ਦੇ ਵਿੱਚ। ਸੋ ਕਲਾਸ ਨੂੰ ਲਾਈਕ ਜ਼ਰੂਰ ਕਰ ਦੇਣਾ, ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਜੇ ਕੋਈ ਨਵਾਂ ਸਾਥੀ ਸਾਡੇ ਨਾਲ ਜੁੜਿਆ ਹੈ ਤਾਂ। ਠੀਕ ਹੈ ਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ 6 ਵਜੇ ਵਾਲੀ ਕਲਾਸ ਦੇ ਵਿੱਚ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।